ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 21 ਜੁਲਾਈ 2024, ਦਿਨ ਐਤਵਾਰ। ਹਾਂ, ਮੈਂ ਪਹਿਲੇ ਵੀਡੀਓ ਬਣਾਈ ਤੀ, ਪਰ ਉਹ ਪਤਾ ਨਹੀਂ ਫੋਨ 'ਚ ਕੀ ਦਿੱਕਤ ਆਈ, ਉਹ ਵੀਡੀਓ ਉੜ ਗਈ। ਮਤਲਬ ਇੱਕ ਦੋ ਦਿਨ ਪਹਿਲਾਂ ਦੀ ਤੇ ਇੱਕ ਦੋ ਦਿਨ ਤਾਂ ਮਿਸ ਹੀ ਹੈ। ਪਰ ਉਹ ਗੱਲ ਮੈਂ ਕੋਈ ਹੋਰ ਕਰੀ ਤੀ, ਚੱਲ ਹੁਣ ਮੈਂ ਰਿਪੀਟ ਨਹੀਂ ਕਰੂੰਗਾ। ਹੁਣ ਮੈਂ ਕਰਨੀ ਗੱਲ ਤਾਂ ਬੰਦਾ ਮਰਦਾ ਹੈ ਨਾ, ਕਿ ਮੰਨ ਲਓ ਤੁਹਾਡੇ ਸਾਹਮਣੇ ਕੋਈ ਬੰਦਾ ਮਰ ਰਿਹਾ ਹੈ ਯਾਰ, ਹੁਣ ਜਿਵੇਂ ਸਾਡੇ ਆਂਢ ਗੁਆਂਢ ਬਜ਼ੁਰਗ ਪੂਰੇ ਹੋਏ ਤਾਂ ਮੈਂ ਦੇਖਿਆ, ਮਤਲਬ ਇੱਦਾਂ ਹੁੰਦਾ ਨਾ। ਤਾਂ ਜਦ ਬੰਦਾ ਆਖਰੀ ਸਾਹ ਲੈ ਰਿਹਾ ਹੁੰਦਾ ਹੈ ਤਾਂ ਅਸੀਂ ਕਿੰਨਾ ਹੈਲਪਲੈਸ ਫੀਲ ਕਰਦੇ ਹਾਂ, ਮਤਲਬ ਜਦੋਂ ਕਿ ਇਹ ਆਪਾਂ ਕੁਝ ਕਰ ਨਹੀਂ ਸਕਦੇ ਹੁੰਦੇ, ਮੌਤ ਅੱਗੇ ਕਿਹਦਾ ਬਸ ਆ, ਠੀਕ ਹੈ। ਤੇ ਆਪਾਂ ਜਿਵੇਂ ਕੁਝ ਕਰ ਹੀ ਨਹੀਂ ਸਕਦੇ ਹੁੰਦੇ, ਬਸ ਦੇਖ ਸਕਦੇ ਹਾਂ ਉਹ ਸਾਹਮਣੇ ਵਾਲੇ ਬੰਦੇ ਨੂੰ ਸਫਰ ਕਰਦੇ ਨੂੰ। ਐਕਚੁਅਲ ਉਹ ਐਂਡ ਹੋ ਰਹੀ ਹੁੰਦੀ ਹੈ ਸਫਰਿੰਗ। ਆਪਾਂ ਕਹਿੰਦੇ ਨਹੀਂ ਕਿ ਤੜਫਦਾ ਹੈ ਬੰਦਾ, ਤੜਫਣਾ ਨਹੀਂ, ਵਧੀਆ ਚੱਲ ਗਿਆ, ਤੜਫਿਆ ਨਹੀਂ ਬਹੁਤਾ, ਤੰਗ ਨਹੀਂ ਕਰਿਆ, ਇਹ ਗੱਲ ਵੀ ਹੁੰਦੀ ਹੈ। ਪਰ ਕਿਆ ਹੈ ਨਾ, ਮੌਤ ਵੀ ਜਿਵੇਂ ਫਿਰ ਜਨਮ ਵੀ ਕਿਆ ਹੈ, ਮਤਲਬ ਕਿ ਇੱਕ ਨਿਊ ਪਰਸਨ ਆਉਂਦਾ ਐਗਜ਼ਿਸਟੈਂਸ ਵਿੱਚ, ਜਿਹਨੂੰ ਆਪਾਂ ਜਾਣਿਆ ਦੇਖਿਆ ਨਹੀਂ ਕਦੇ, ਇੱਦਾਂ ਹੁੰਦਾ, ਛੋਟਾ ਜਿਹਾ ਕਾਕਾ ਹੁੰਦਾ ਹੈ ਉਹ, ਤੇ ਫਿਰ ਉਹ ਹੌਲੀ ਹੌਲੀ ਬੜਾ ਹੁੰਦਾ ਹੈ, ਫਿਰ ਇੱਕ ਦਿਨ ਉਹੀ ਮਤਲਬ ਲਾਈਫ ਤੇ ਡੈਥ ਦੀ ਗੱਲ ਆ ਜਾਂਦੀ ਹੈ। ਬੜੇ ਲੈਵਲ ਤੇ ਦੇਖਣੇ ਦੀ ਜਾਂ ਇੱਦਾਂ ਕੁਛ ਤਾਂ ਮੈਨੂੰ ਵੀ ਸਮਝ ਨਹੀਂ ਹੈ ਵੀ ਕੀ ਇੱਦਾਂ ਲਾਈਫ ਤੇ ਡੈਥ। ਪਰ ਮੈਂ ਉੱਦਾਂ ਗੱਲ ਕਰਦਾ ਕਿ ਜਦ ਬੰਦਾ ਪੂਰਾ ਹੁੰਦਾ ਤਾਂ ਆਪਾਂ ਹੈਲਪਲੈਸ ਫੀਲ ਕਰਦੇ, ਆਪਾਂ ਕੁਛ ਨਹੀਂ ਕਰ ਸਕਦੇ ਹੁੰਦੇ ਉਹਦਾ। ਹਾਂ, ਰੋ ਸਕਦੇ ਆ, ਬੈਡ ਫੀਲ ਕਰ ਸਕਦੇ, ਹੁੰਦਾ ਹੀ ਆ, ਹੋਣਾ ਵੀ ਚਾਹੀਦਾ ਏ। ਪਰ ਬਸ ਮੈਮਰੀਜ਼ ਰਹਿ ਜਾਂਦੀਆਂ ਹੁੰਦੀਆਂ, ਯਾਦਾਂ ਰਹਿ ਜਾਂਦੀਆਂ ਹੁੰਦੀਆਂ। ਹਾਂ, ਉਸ ਸਿਚੁਏਸ਼ਨ ਤੇ ਆਪਣਾ ਕੋਈ ਕੰਟਰੋਲ ਨਹੀਂ ਹੁੰਦਾ। ਬਸ ਮੈਂ ਤਾਂ ਇੰਨਾ ਹੀ ਕਹਿਣਾ ਵਾ ਕਿ ਕੋਈ ਨਾ, ਹੁਣ ਉੱਤੇ ਆਪਾਂ ਕਰ ਨਹੀਂ ਸਕਦੇ ਹੁੰਦੇ, ਸੱਚੀ ਕੁਛ ਨਹੀਂ ਕਰ ਸਕਦੇ, ਦੇਖ ਸਕਦੇ ਹੁੰਦੇ ਹਾਂ। ਬਸ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ 21 ਜੁਲਾਈ 2024, ਦਿਨ ਐਤਵਾਰ।